ਮੈਂ ਪੇਖਿਓ ਰੀ ਊਚਾ, ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। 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 ਆਨ ਨਾ ਸਮਸਰ ਕੋਊ ਲਾਗੈ। ਆਨ ਨਾ ਸਮਸਰ ਕੋਊ ਲਾਗੈ, ਢੂੰਡ ਰਹੇ ਹਮ ਮੂਚਾ, ਢੂੰਡ ਰਹੇ ਹਮ ਮੂਚਾ। ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਆਨ ਨਾ ਸਮਸਰ ਕੋਊ ਲਾਗੈ, ਢੂੰਡ ਰਹੇ ਹਮ ਮੂਚਾ।
ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੈਂ ਪੇਖਿਓ ਰੀ ਊਚਾ। ਮੋਹਨ ਸਭ ਤੇ ਊਚਾ, ਮੈਂ ਪੇਖਿਓ ਰੀ ਊਚਾ। ਮੋਹਨ ਸਭ ਤੇ ਊਚਾ। ਬਹੁ ਬੇਅੰਤ ਅਤਿ ਬਡੋ ਗਾਹਰੋ। ਬਹੁ ਬੇਅੰਤ ਅਤਿ ਗਡੋ ਗਾਹਰੋ, ਥਾਹ ਨਹੀਂ ਅਗਹੂਚਾ। ਓ ਥਾਹ ਨਹੀਂ ਅਗਹੂਚਾ। ਤੋਲ ਨਾ ਤੁਲੀਐ, ਮੋਲ ਨਾ ਮੁਲੀਐ। ਤੋਲ ਨਾ ਤੁਲੀਐ, ਮੋਲ ਨਾ ਮੁਲੀਐ, ਕਤ ਪਾਈਐ ਮਨ ਰੂਚਾ, ਕਤ ਪਾਈਐ ਮਨ ਰੂਚਾ। ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੈਂ ਪੇਖਿਓ ਰੀ ਊਚਾ। ਮੋਹਨ ਸਭ ਤੇ ਊਚਾ, ਮੈਂ ਪੇਖਿਓ ਰੀ ਊਚਾ। ਮੋਹਨ ਸਭ ਤੇ ਊਚਾ।
ਖੋਜ ਅਸੰਖਾ ਅਨੇਕ ਪੰਥਾ। ਖੋਜ ਅਸੰਖਾ ਅਨੇਕ ਪੰਥਾ, ਬਿਨ ਗੁਰ ਨਾਹੀ ਪਹੁੰਚਾ। ਬਿਨ ਗੁਰ ਨਾਹੀ ਪਹੁੰਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ। ਕਹੋ ਨਾਨਕ ਕਿਰਪਾ ਕਰੀ ਠਾਕੁਰ, ਮਿਲ ਸਾਧੂ ਰਸ ਭੁੰਚਾ। ਮਿਲ ਸਾਧੂ ਰਸ ਭੁੰਚਾ। ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ, ਮੋਹਨ ਊਚਾ।
ਮੋਹਨ ਊਚਾ।
ਅਤਿ ਊਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਕੋਟ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕਵਨ ਸੁ ਵੇਲਾ, ਜਿਤ ਪ੍ਰਭ ਮੇਲਾ। ਲਾਖ ਭਗਤ ਜਾਂ ਕੋ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ, ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ ਭੋਗੈ ਭੋਗਾ। ਮੋਹਨ ਊਚਾ, ਮੋਹਨ ਊਚਾ,
ਮੋਹਨ ਊਚਾ, ਮੋਹਨ ਊਚਾ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਧਰੇ, ਸੁਣਤੇ ਉਧਰੇ, ਬਿਨਸਹਿ ਪਾਪ ਘਨੇਰੇ, ਬਿਨਸੈ ਪਾਪ ਘਨੇਰੇ। ਮੋਹਨ ਊਚਾ, ਮੋਹਨ ਊਚਾ,
ਮੋਹਨ ਊਚਾ, ਮੋਹਨ ਊਚਾ।
ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨ ਜਾਪਨ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਸ, ਤੇਰਾ ਕਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਣ ਮਹੱਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸਹਿ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਮੋਹਨ ਊਚਾ, ਮੋਹਨ ਊਚਾ,
ਮੋਹਨ ਊਚਾ, ਮੋਹਨ ਊਚਾ।
ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹ। ਮੋਹਨ ਊਚਾ, ਮੋਹਨ ਊਚਾ,
ਮੋਹਨ ਊਚਾ, ਮੋਹਨ ਊਚਾ।
ਮੋਹਨ ਊਚਾ ਹਮਰਾ ਠਾਕੁਰ ਸਭ ਤੇ ਊਚਾ। ਰੈਣ ਦਿਨਸ ਤਿਸ ਗਾਵੋ ਰੇ। ਨਾਮ ਰੰਗ ਇਹੋ ਮਨ ਤ੍ਰਿਪਤਾਨਾ, ਬਹੁਰ ਨ ਕਤਹੂੰ ਧਾਵੋ ਰੇ। ਮੋਹਨ ਊਚਾ, ਮੋਹਨ ਊਚਾ,
ਮੋਹਨ ਊਚਾ, ਮੋਹਨ ਊਚਾ।
ਮੋਹਨ ਊਚਾ, ਨਾ ਤੂੰ ਆਵੈਂ ਵਸ ਬਹੁਤ ਘਿਨਾਵਣੈ, ਨਾ ਤੂੰ ਆਵੈਂ ਵਸ ਵੇਦ ਪੜ੍ਹਾਵਣੈ, ਨਾ ਤੂੰ ਆਵੈਂ ਵਸ ਤੀਰਥ ਨਾਈਐ, ਨਾ ਤੂੰ ਆਵੈਂ ਵਸ ਧਰਤੀ ਧਾਈਐ, ਨਾ ਤੂੰ ਆਵੈਂ ਵਸ ਕਿਤੈ ਸਿਆਣਪੈ, ਨਾ ਤੂੰ ਆਵੈਂ ਵਸ ਬਹੁਤਾ ਦਾਨ ਦੇ, ਸਭ ਕੋ ਤੇਰੈ ਵਸ। ਅਗੰਮ ਅਗੋਚਰਾ ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਮੋਹਨ ਊਚਾ, ਮੋਹਨ ਊਚਾ,
ਮੋਹਨ ਊਚਾ, ਮੋਹਨ ਊਚਾ। ਬਹੁ ਬੇਅੰਤ ਊਚ ਤੇ ਊਚਾ।
ਨਾਨਕ ਆਪਸ ਕੋ ਆਪੇ ਪਹੁੰਚਾ। ਕਹੁ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ, ਜੈਸਾ ਤੂੰ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਮੋਹਨ ਊਚਾ, ਮੋਹਨ ਊਚਾ, ਮੋਹਨ
ਊਚਾ, ਮੋਹਨ ਊਚਾ।
ਪਰਵਰਦਿਗਾਰ ਅਪਾਰ ਅਗੰਮ ਬੇਅੰਤ ਤੂੰ, ਤੂੰ। ਮੋਹਨ ਊਚਾ, ਮੋਹਨ ਊਚਾ, ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ, ਸਭ ਤੇ ਊਚਾ, ਸਭ ਤੇ ਊਚਾ। ਰਾਗ ਦੇਵ ਗੰਧਾਰ, ਮਹਿਲਾ ਪੰਜਵਾਂ, ਘਰ ਪੰਜਵਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੋਹਨ ਸਭ ਤੇ ਊਚਾ, ਮੈਂ ਪੇਖਿਓ ਰੀ, ਮੈਂ ਦੇਖਿਆ ਹੈ। ਐਵੇਂ ਹਵਾ 'ਚ ਗੱਲ ਨਹੀਂ ਕੀਤੀ। ਕਹਿੰਦੇ, ਮੈਂ ਪੇਖਿਓ ਰੀ, ਮੈਂ ਦੇਖਿਆ ਹੈ ਕਿ ਮੋਹਨ ਉੱਚਾ। ਉੱਚਾ ਹੈ ਨਹੀਂ, ਸਭ ਤੇ ਉੱਚਾ। ਮੈਂ ਪੇਖਿਓ ਰੀ ਮੋਹਨ ਉੱਚਾ, ਸਭ ਤੇ ਉੱਚਾ, ਆਨ ਨ ਸਮਸਰ ਕੋਊ ਲਾਗੈ। ਉਹਦੇ ਸਮਸਰ ਕੋਈ ਹੈ ਹੀ ਨਹੀਂ। ਆਨ ਨ ਸਮਸਰ ਕੋਊ ਲਾਗੈ, ਢੂੰਡ ਰਹੇ ਹਮ ਊਚਾ। ਸਮੁੱਚਾ ਜਗਤ ਵੇਖ ਲਿਆ, ਪਰ ਉਹਦੇ ਸਮਸਰ, ਉਹਦੇ ਬਰਾਬਰ, ਉਹਦੇ ਮੇਲ ਦਾ ਕੋਈ ਵੀ ਨਹੀਂ। ਤੇ ਰਵਿਦਾਸ ਜੀ ਕਹਿੰਦੇ, ਕਹੋ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ। ਹੁਣ ਇੱਥੇ ਇੱਕ ਗੱਲ ਆਏਗੀ ਧਿਆਨ ਵਾਲੀ, ਵੀ ਇੱਕ ਤੇ ਲਿਖਿਆ ਹੈ ਕਥਾ ਤੇ ਇੱਕ ਲਿਖ ਦਿੱਤਾ ਅਕਥ। ਅਕਥ ਕੀ ਹੈ? ਜਿਹਨੂੰ ਕਥਿਆ ਨਹੀਂ ਜਾ ਸਕਦਾ, ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਕਥਾ। ਕਮਾਲ ਹੋ ਗਈ। ਕਥਾ ਉਸ ਦੀ ਜਿਹਨੂੰ ਕਥਿਆ ਨਹੀਂ ਜਾ ਸਕਦਾ। ਅਕਥ ਕਥਾ ਬਹੁ ਕਾਹੇ ਕਰੀਜੈ। ਰਵਿਦਾਸ ਜੀ ਕਹਿੰਦੇ, ਜਿਤਨੀ ਮਰਜ਼ੀ ਕਥਾ ਕਰੋ, ਜਿਤਨਾ ਮਰਜ਼ੀ ਬਿਆਨ ਕਰੋ ਵੀ ਮੋਹਨ ਇਹੋ ਜਿਹਾ ਹੈ, ਪਰਮਾਤਮਾ ਇਹੋ ਜਿਹਾ ਹੈ, ਐਡਾ ਵੱਡਾ ਹੈ, ਉੱਥੇ ਰਹਿੰਦਾ ਹੈ, ਫਿਰ ਫਲਾਣੀ ਜਗ੍ਹਾ ਰਹਿੰਦਾ ਹੈ, ਨਹੀਂ, ਉਹਦੀ ਤੁਲਨਾ ਦੇ ਹੀ ਨਹੀਂ ਸਕਦੇ, ਉਸ ਨੂੰ ਐਕਸਪਲੇਨ ਹੀ ਨਹੀਂ ਕਰ ਸਕਦੇ। ਕਿਵੇਂ? ਕਹੋ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ, ਜੈਸਾ ਤੂੰ ਤੈਸਾ ਤੂੰ। ਹੇ ਪ੍ਰਭੂ, ਜੋ ਤੂੰ ਹੈ ਨਾ, ਬਸ ਤੇਰੇ ਵਰਗਾ ਤੂੰ ਹੀ ਹੈ, ਹੋਰ ਕੋਈ ਨਹੀਂ। ਕੀ ਦਸੀਏ ਵੀ ਫਲਾਣੇ ਵਰਗਾ ਹੈ। ਅਸੀਂ ਕਿਸੇ ਨਾਲ ਗੱਲ ਕਰੀਏ ਵੀ ਉਹ ਫਲਾਣਾ ਬੰਦਾ ਹੈ, ਅਸੀਂ ਕਹਾਂਗੇ ਸਮਝ ਨਹੀਂ ਆਈ, ਉਹ ਉਹਦੇ ਵਰਗਾ ਹੈ ਬਿਲਕੁਲ, ਉਹ ਫਲਾਣੇ ਵਰਗਾ ਹੈ। ਇੱਕ ਆਪਾਂ ਐਗਜ਼ਾਮਪਲ ਦੇ ਦਿੰਦੇ ਹਾਂ। ਫਿਰ ਆਪਣੇ ਰਵਿਦਾਸ ਜੀ ਕਹਿੰਦੇ, ਨਹੀਂ, ਤੇਰੇ ਵਰਗਾ ਤਾਂ ਪਰਮਾਤਮਾ ਸਿਰਫ ਤੂੰ ਹੀ ਹੈ। ਕੀ ਐਗਜ਼ਾਮਪਲ ਦਈਏ ਵੀ ਪਰਮਾਤਮਾ ਫਲਾਣੇ ਵਰਗਾ ਹੈ? ਕਹੋ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ। ਕਿਆ ਉਪਮਾ ਦੀਜੈ, ਕੀ ਉਪਮਾ ਦਈਏ? ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਹੇ ਗੁਰੂ ਅਮਰਦਾਸ ਜੀ ਮਹਾਰਾਜ, ਤੁਹਾਡੀ ਉਪਮਾ ਕੀ ਕਰੀਏ? ਤੁਹਾਨੂੰ ਹੀ ਬਣ ਆਉਂਦੀ ਹੈ, ਤੁਹਾਨੂੰ ਹੀ ਸੋਭਦੀ ਹੈ। ਤੁਹਾਡੇ ਵਰਗਾ ਹੋਰ ਕੌਣ ਹੈ ਜਿਹਦੇ ਨਾਲ ਉਪਮਾ ਦੇ ਸਕੀਏ? ਕਿਉਂਕਿ ਇਹ ਦੇਖਿਆ ਹੈ, ਆਪ ਹੰਢਾਇਆ ਹੈ। ਪਾਤਸ਼ਾਹ ਕਹਿੰਦੇ, ਮੈਂ ਪੇਖਿਓ ਰੀ ਮੋਹਨ ਊਚਾ, ਸਭ ਤੇ ਊਚਾ। ਤੇ ਫਿਰ ਕੀ ਕਰੀਏ? ਮਹੱਲਾ ਨੌਵਾਂ ਵਿੱਚ ਸੋਰਠ ਰਾਗ ਦੇ ਵਿੱਚ ਪਾਤਸ਼ਾਹ ਕਹਿੰਦੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਆਹ ਕੰਮ ਕਰ। ਕਿਉਂਕਿ ਪਤਾ ਚੱਲ ਗਿਆ ਹੈ ਸਭ ਤੋਂ ਵੱਡਾ ਪਰਮਾਤਮਾ ਹੈ। ਉਹਨੂੰ ਮੋਹਨ ਕਹੋ, ਉਹਨੂੰ ਠਾਕੁਰ ਕਹੋ, ਉਹਨੂੰ ਵਿਠਲ ਕਹੋ, ਅਲੱਗ-ਅਲੱਗ ਨਾਮ ਹਨ, ਪਰ ਉਪਦੇਸ਼ ਇੱਕੋ ਹੀ ਹੈ, ਰੇ ਮਨ ਰਾਮ ਸਿਉ ਕਰ ਪ੍ਰੀਤ। ਪਿਆਰ ਕਰ ਬਸ ਉਹਦੇ ਨਾਲ। ਕਿਵੇਂ ਪਿਆਰ ਪੈਦਾ ਹੋਏਗਾ? ਕੁਝ ਤੇ ਸ਼ੁਰੂਆਤ ਵਿੱਚ ਕੰਮ ਕਰਨਾ ਪਏਗਾ ਨਾ। ਹਾਂ, ਸਰਵਣ ਗੋਬਿੰਦ ਗੁਣ ਸੁਣ। ਪਹਿਲੇ ਤੇ ਇੱਕ ਕੰਨਾਂ ਦੇ ਨਾਲ ਉਹਦੇ ਗੁਣ ਸੁਣ। ਸੁਣ, ਸੁਣਨਾ ਬਹੁਤ ਔਖਾ ਹੈ। ਸੁਣ ਮਨ ਅਕਥ ਕਥਾ ਹਰ ਗਿਆਨ। ਇੱਥੇ ਵੀ ਅਕਥ ਕਥਾ ਆ ਗਈ। ਐ ਮੇਰੇ ਮਨ ਸੁਣ, ਕੀ ਉਹ ਕਥਾ ਜਿਸ ਦੀ ਕਥਾ ਕਥੀ ਨਹੀਂ ਜਾ ਸਕਦੀ, ਉਹਦੀ ਗੱਲ ਸੁਣ। ਸੁਣਨਾ, ਸੁਣਨਾ ਬਹੁਤ ਔਖਾ ਹੈ। ਸੁਣਾਉਣਾ ਬਹੁਤ ਆਸਾਨ ਹੈ, ਪਰ ਸੁਣਨਾ ਬਹੁਤ ਔਖਾ ਹੈ। ਆਮ ਤੌਰ ਤੇ ਪਰਿਵਾਰਾਂ ਦੇ ਵਿੱਚ ਆਪਾਂ ਵਿਚਰਦੇ ਹਾਂ ਸਾਰੇ, ਤੇ ਕਈ ਬੰਦੇ ਹਨ ਜਿਹੜੀ ਸਿੱਧੀ ਗੱਲ ਕਰ ਦਿੰਦੇ ਹਨ ਮੂੰਹ ਦੇ ਉੱਤੇ ਹੀ। ਕੋਈ ਬੰਦਾ ਹੋਵੇ, ਔਰਤ ਹੋਵੇ, ਤੇ ਫਿਰ ਉਹਨਾਂ ਦੇ ਘਰ ਦੇ ਵੀ ਕਹਿ ਦਿੰਦੇ ਹਨ ਜਾਂ ਉਹ ਆਪ ਕਹਿ ਦਿੰਦਾ ਹੈ ਵੀ ਮੈਂ ਨਹੀਂ ਕਿਸੇ ਦੀ ਪਰਵਾਹ ਕਰਦਾ, ਮੈਂ ਤੇ ਫਟ ਮੂੰਹ ਤੇ ਗੱਲ ਕਰ ਦਿੰਦਾ ਹਾਂ। ਕਹਿੰਦੇ ਹਨ ਬੜੇ। ਇਹ ਇੱਕ ਪਾਸਾ ਹੈ। ਉਸ ਨੂੰ ਇਹ ਪੁੱਛੋ ਵੀ ਫਟ ਤੂੰ ਸੁਣਾ ਤੇ ਦਿੰਦਾ ਹੈ, ਪਰ ਕੀ ਫਟ ਕਹੀ ਹੋਈ ਗੱਲ ਸੁਣ ਸਕਦਾ ਹੈ? ਨਹੀਂ, ਸੁਣਨਾ ਬਹੁਤ ਔਖਾ ਹੈ। ਕਹਿੰਦਾ ਮੇਰੇ ਪਿਤਾ ਜੀ, ਮੇਰੀ ਮਾਤਾ ਜੀ, ਮੇਰੇ ਭਰਾਤਾ ਜੀ, ਮੇਰਾ ਦੋਸਤ ਮਿੱਤਰ ਬੜਾ ਮੂੰਹ ਫੱਟ ਹੈ, ਸਿੱਧੀ ਮੂੰਹ ਤੇ ਗੱਲ ਮਾਰਦਾ, ਕਿਸੇ ਨੂੰ ਚੰਗੀ ਲੱਗੇ ਭਾਵੇਂ ਨਾ ਲੱਗੇ। ਕਹਿੰਦੇ ਆ। ਇਹ ਇੱਕ ਪਾਸਾ ਹੈ। ਦੂਜਾ ਪਾਸਾ, ਕੀ ਉਸ ਨੂੰ ਸਿੱਧੀ ਕਹੀ ਹੋਈ ਗੱਲ ਉਹ ਸੁਣ ਸਕਦਾ ਹੈ? ਬਹੁਤ ਔਖਾ ਹੈ।
ਤੂੰ ਸੁਣ, ਐ ਮਨ ਤੂੰ ਸੁਣ ਕੀ? ਗੋਬਿੰਦ ਦੇ ਗੁਣ। ਸਰਵਣ ਗੋਬਿੰਦ ਗੁਣ ਸੁਣੋ, ਇਹ ਕੰਨਾਂ ਦੀ ਗੱਲ ਹੋ ਗਈ। ਹੁਣ ਜ਼ੁਬਾਨ ਵੀ ਲੱਗੀ ਹੈ। ਹਾਂ, ਅਰ ਗਾਓ ਰਸਨਾ ਗੀਤ, ਇਸ ਰਸਨਾ ਦੇ ਨਾਲ ਗੀਤ ਗਾ, ਪ੍ਰਮਾਤਮਾ ਦੇ ਗੀਤ ਗਾ। ਸਾਰੇ ਦਾ ਸਾਰਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਨ ਨੂੰ ਹੈ, ਚਾਹੇ ਉਹ ਭਗਤ ਜੀ ਦੇ ਰਹੇ ਹਨ, ਚਾਹੇ ਗੁਰੂ ਸਾਹਿਬਾਨ ਦੇ ਰਹੇ ਹਨ, ਮਨ ਨੂੰ ਉਪਦੇਸ਼ ਹੈ। ਪਰ ਤੀਸਰੇ ਪਾਤਸ਼ਾਹ ਨੇ ਕੁਝ ਸਰੀਰਕ ਅੰਗਾਂ ਦਾ ਜ਼ਿਕਰ ਕਰ ਦਿੱਤਾ ਰਾਮਕਲੀ ਮਹਿਲਾ ਤੀਜਾ ਆਨੰਦ ਦੀ ਬਾਣੀ ਵਿੱਚ। 6 ਪੌੜੀਆਂ ਆਨੰਦ ਦੀ ਬਾਣੀ ਆਪਾਂ ਸਾਰੇ ਪੜ੍ਹਦੇ ਹਾਂ ਭੋਗ ਵੇਲੇ, ਪਰ ਜੋ ਮੁਕੰਮਲ ਪੰਜ ਬਾਣੀਆਂ ਦਾ ਸਵੇਰੇ ਪਾਠ ਕਰਦੇ, ਮੁਕੰਮਲ ਆਨੰਦ ਸਾਹਿਬ ਦਾ ਪਾਠ ਕਰਦੇ, 40 ਪੌੜੀਆਂ ਦਾ ਪਾਠ ਹੈ। ਉਹਦੇ ਵਿੱਚ ਕੁਝ ਸਰੀਰਕ ਅੰਗਾਂ ਦਾ ਜ਼ਿਕਰ ਕਰ ਦਿੱਤਾ, ਕੰਨਾਂ ਦਾ, ਜ਼ੁਬਾਨ ਦਾ, ਅੱਖਾਂ ਦਾ, ਤਿੰਨਾਂ ਦਾ ਜ਼ਿਕਰ ਕੀਤਾ। ਹੁਣ ਕੀ ਜ਼ਿਕਰ ਕਰਦੇ ਹਨ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ? ਕਹਿੰਦੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੂੰ ਪਰਾਏ ਰਸ ਵਿੱਚ ਰਚੀ ਹੋਈ ਹੈ। ਇਹ ਰਸਨਾ, ਇਹ ਰਸਨਾ ਤੂੰ ਰਸਾਂ ਵਿੱਚ ਖਚਿਤ ਹੋ ਗਈ ਹੈ। ਅੰਨ ਰਸ, ਪਹਿਲੇ ਰਸ, ਪਰਾਏ ਰਸ, ਦੂਜੇ ਰਸਾਂ ਵਿੱਚ। ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਏ। ਤੇਰੀ ਪਿਆਸ ਨਹੀਂ ਬੁਝਣੀ ਜਿਤਨੀ ਦੇਰ ਸ਼ਬਦ ਦਾ ਰਸ, ਹਰੀ ਦੇ ਨਾਮ ਦਾ ਰਸ ਤੈਨੂੰ ਨਹੀਂ ਪ੍ਰਾਪਤ ਹੁੰਦਾ। ਇਹ ਪਿਆਸ ਤੈਨੂੰ ਖੱਜਲ ਖਵਾਰ ਕਰੇਗੀ। ਪਿਆਸ ਨਾ ਜਾਏ ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ। ਕੀ ਕਰੀਏ? ਹਰ ਰਸ ਪਾਏ ਪੱਲੇ, ਪੀਏ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੇ ਆਏ। ਤੂੰ ਇਹ ਰਸ ਚੱਖ ਤਾਂ ਵੇਖ, ਤੇਰੀ ਤ੍ਰਿਸ਼ਨਾ ਹੀ ਖਤਮ ਹੋ ਜਾਏਗੀ। ਪਰ ਇਹ ਕਿਵੇਂ ਪ੍ਰਾਪਤ ਹੋਏਗਾ? ਇਹ ਰਸ ਕਰਮੀ ਪਾਈਐ, ਸਤਿਗੁਰ ਮਿਲੇ ਜਿਸ ਆਏ। ਕਹੈ ਨਾਨਕ ਹੋਰ ਅਨ ਰਸ ਸਭ ਵਿਸਰੈ, ਜਾਂ ਹਰ ਵਸੇ ਮਨ ਆਏ। ਪ੍ਰਭੂ ਤੇਰੇ ਮਨ 'ਚ ਵਸ ਜਾਏਗਾ, ਤੇਰੇ ਹੋਰ ਦੂਸਰੇ ਰਸ ਤੈਨੂੰ ਵਿਸਰ ਜਾਣਗੇ। ਰਸਨਾ। ਹੁਣ ਕੰਨ ਦੀ ਗੱਲ ਕਰ ਦਿੱਤੀ, ਕੰਨ। ਐ ਸਰਵਣੋ ਮੇਰਿਓ, ਸਾਚੈ ਸੁਣਨੈ ਨੋ ਪਠਾਏ। ਇਹ ਕੰਨ ਸਰੀਰ ਦੇ ਵਿੱਚ ਲੱਗੇ ਹਨ, ਕਿਉਂ ਲਾਏ ਹਨ? ਕੋਈ ਕਾਰਨ ਤੇ ਹੋਏਗਾ, ਐਵੇਂ ਮਾਸ ਵਧਾ ਦਿੱਤਾ ਹੈ ਇੱਧਰ ਨੂੰ। ਇਹ ਸਰਵਣੋ, ਐ ਕੰਨੋ ਗੱਲ ਸੁਣੋ, ਤੁਹਾਨੂੰ ਸਰੀਰ ਦੇ ਨਾਲ ਲਾਇਆ ਹੈ, ਕਿਉਂ ਲਾਇਆ ਹੈ? ਇਹ ਸਰਵਣੋ ਮੇਰਿਓ, ਸਾਚੈ ਸੁਣਨੈ ਨੋ ਪਠਾਏ, ਉਸ ਸੱਚੇ ਦੀ ਗੱਲ ਸੁਣਨ ਨੂੰ ਤੁਹਾਨੂੰ ਸਰੀਰ ਨੂੰ ਲਾਇਆ ਹੈ। ਸਰੀਰ ਲਾਏ ਸੁਣੋ ਸਤ ਬਾਣੀ। ਕਿਉਂ ਸੁਣੀਏ? ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੈ ਨੋ ਪਠਾਏ। ਨਾਮ ਸੁਣੋ ਤੇ ਪਵਿੱਤਰ ਹੋਵੋ, ਤੇ ਪਵਿੱਤਰ ਨਾਮ ਨੂੰ ਹੀ ਅੰਦਰ ਭੇਜੋ। ਨਿੰਦਾ, ਚੁਗਲੀ, ਗੰਦੇ ਗੰਦੇ ਗਾਣੇ ਸੁਣ ਕੇ ਅੰਦਰ ਨਾ ਭੇਜੋ, ਸੱਚ ਦੀ ਗੱਲ ਸੁਣ ਕੇ ਅੰਦਰ ਭੇਜੋ।
ਹੁਣ ਅੱਖਾਂ ਦੀ ਗੱਲ ਆ ਗਈ। ਅੱਖਾਂ ਬੜਾ ਕੁਝ ਵੇਖਦੀਆਂ ਹਨ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਅੱਖਾਂ 'ਚ ਤੁਹਾਡੇ ਜੋਤ ਰੱਖੀ ਹੈ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਨਦਰੀ ਆਇਆ। ਇਹ ਅੱਖਾਂ ਦੀ ਗੱਲ ਹੈ। ਨੇਤਰੋ, ਸਰਵਣੋ, ਰਸਨਾ, ਇਹ ਅੰਗਾਂ ਨੂੰ ਕਿਹਾ ਹੈ, ਕਿਉਂਕਿ ਗੁਰੂ ਸਾਹਿਬ ਜੀ ਪੰਜਵੇਂ ਪਾਤਸ਼ਾਹ ਕਹਿੰਦੇ, ਰਾਮ ਗੋਬਿੰਦ ਜਪੇਂਦਿਆਂ ਹੋਆ ਮੁਖ ਪਵਿੱਤਰ। ਇਸ ਰਸਨਾ ਦੇ ਨਾਲ ਹਰੀ ਦਾ, ਰਾਮ ਦਾ ਨਾਮ ਜਪਿਆਂ ਰਸਨਾ ਪਵਿੱਤਰ ਹੁੰਦੀ, ਮੁਖ ਪਵਿੱਤਰ ਹੁੰਦਾ। ਹਰ ਜਸ ਸੁਣੀਏ ਜਿਸ ਤੇ, ਸੋਈ ਭਾਈ ਮਿੱਤਰ। ਜਿਹਦੇ ਕੋਲੋਂ ਪ੍ਰਭੂ ਦਾ ਜਸ ਸੁਣਿਆ ਜਾਵੇ, ਉਹ ਤੁਹਾਡਾ ਭਾਈ, ਉਹ ਤੁਹਾਡਾ ਮਿੱਤਰ। ਸਭ ਪਦਾਰਥ ਸਭ ਫਲਾ, ਸਾਰੇ ਪਦਾਰਥ ਤੇ ਸਾਰੇ ਹੀ ਫਲ ਤੇ ਸਾਰੇ ਗੁਣ ਜਿਹਦੇ ਵਿੱਚ ਹਨ, ਸਰਬ ਗੁਣਾ ਜਿਸ ਮਾਹਿ, ਕਿਉ ਗੋਬਿੰਦ ਮਨੋ ਵਿਸਾਰੀਐ। ਜਿਹਦੇ ਕੋਲ ਸਾਰੇ ਪਦਾਰਥ, ਜਿਹਦੇ ਕੋਲ ਸਾਰੇ ਰਸ, ਜਿਹਦੇ ਕੋਲ ਸਾਰੇ ਗੁਣ, ਜਿਹਦੇ ਕੋਲ ਸਾਰੇ ਫਲ ਹਨ, ਉਹਨੂੰ ਕਿਉਂ ਵਿਸਰੀਏ? ਕਿਉ ਗੋਬਿੰਦ ਮਨੋ ਵਿਸਾਰੀਐ? ਜਿਸ ਸਿਮਰਤ ਦੁੱਖ ਜਾਏ, ਜਿਸ ਨੂੰ ਸਿਮਰਿਆਂ ਦੁੱਖ ਦੂਰ ਹੋ ਜਾਂਦੇ ਹਨ, ਉਹਨੂੰ ਕਿਉਂ ਨਾ ਸਿਮਰੀਏ? ਇਹ ਕੰਨਾਂ ਨੂੰ, ਅੱਖਾਂ ਨੂੰ ਤੇ ਜ਼ੁਬਾਨ ਨੂੰ ਉਪਦੇਸ਼ ਦਿੱਤਾ ਹੈ। ਰਹਿਰਾਸ ਸਾਹਿਬ ਜੀ ਦਾ ਪਾਠ ਕਰੀਏ, ਪਿੱਛੇ ਤਿੰਨ ਸ਼ਬਦ ਆਉਂਦੇ ਹਨ, ਕੋਈ ਕਰ ਲੈਂਦੇ ਹਨ, ਕੋਈ ਨਹੀਂ ਕਰਦੇ। ਠੀਕ ਹੈ। ਪਹਿਲਾ ਸ਼ਬਦ, ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾਹਿ, ਉਥੈ ਤੇਰੀ ਰੱਖ ਅਗਨੀ ਉਦਰ ਮਾਹਿ। ਦੂਜਾ, ਕੰਨਾਂ ਦਾ ਗੱਲ, ਅੱਖਾਂ ਦੀ ਗੱਲ, ਕੀ ਕੀ ਕੀਤਾ ਜਾਵੇ? ਅੱਖਾਂ ਨਾਲ ਕੀ ਵੇਖਣਾ ਹੈ, ਕੰਨਾਂ ਨਾਲ ਕੀ ਸੁਣਨਾ ਹੈ? ਸਰਵਣੀ ਸੁਣਨਾ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਤੀਜਾ ਸ਼ਬਦ ਮਹੱਲਾ ਪੰਜਵਾਂ, ਰੱਖੇ ਰਖਨਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਹੋਆ ਆਪ ਦਇਆਲ ਮਨੋ ਨਾ ਵਿਸਾਰਿਅਨ, ਸਾਧ ਜਨਾਂ ਕੇ ਸੰਗ ਭਵਜਲ ਤਾਰਿਅਨ। ਸਾਕਤ, ਨਿੰਦਕ, ਦੁਸ਼ਟ, ਇਹ ਵੀ ਇੱਕ ਕੈਟੇਗਰੀ ਹੈ। ਸਾਕਤ, ਨਿੰਦਕ, ਦੁਸ਼ਟ ਖਿਨ ਮਾਹੇ ਬਿਦਾਰਿਅਨ, ਇੱਕ ਖਿਨ ਵਿੱਚ ਉਹਨਾਂ ਨੂੰ ਤਾਰ ਦਿੰਦਾ ਹੈ ਪ੍ਰਭੂ।
ਸਾਕਤ, ਨਿੰਦਕ, ਦੁਸ਼ਟ ਖਿਨ ਮਾਹੇ ਬਿਦਾਰਿਅਨ। ਕਹੋ ਨਾਨਕ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਰੇ ਮਨ ਰਾਮ ਸਿਉ ਕਰ ਪ੍ਰੀਤ, ਤੂੰ ਪ੍ਰੀਤ ਕਰ, ਕੰਨਾਂ ਦੇ ਨਾਲ ਉਸਦੇ ਗੁਣ ਸੁਣ ਤੇ ਰਸਨਾ ਨਾਲ ਉਸਦੇ ਗੀਤ ਗਾ, ਗੀਤ ਗਾ। ਕਰ ਸਾਧ ਸੰਗਤ, ਤੂੰ ਸਾਧੂ ਦੀ ਸੰਗਤ ਕਰ। ਸਿਮਰ ਮਾਧੋ, ਉਹਨੂੰ ਸਿਮਰ। ਹੋ ਹੋਇ ਪਤਿਤ ਪੁਨੀਤ, ਕਾਲ ਬਿਆਲ ਜਿਉ ਪਰਿਐ ਡੋਲੈ, ਮੁਖ ਪਸਾਰੇ ਮੀਤ। ਕਾਲ ਦਾ ਬਿੱਲਾ ਤੇਰੇ ਸਿਰ ਤੇ ਮੂੰਹ ਖੋਲ ਕੇ ਖੜਾ ਹੈ, ਬਸ ਸਮਾਂ ਹੀ ਆਉਣ ਦੀ ਦੇਰ ਹੈ। ਬਿੱਲੇ ਨੇ ਮੂੰਹ ਅੱਡਿਆ ਹੈ, ਕਾਲ ਰੂਪੀ ਬਿੱਲੇ ਨੇ। ਕਾਲ ਬਿਆਲ ਜਿਉ ਪਰਿਓ ਡੋਲੈ, ਮੁਖ ਪਸਾਰੈ ਮੀਤ। ਪਾਤਸ਼ਾਹ ਕਹਿੰਦੇ, ਆਜ ਕਾਲ ਫੁਨ ਤੋਹੇ ਗਰਸੈ, ਬਸ ਅੱਜ ਜਾਂ ਕੱਲ੍ਹ ਤੈਨੂੰ ਉਹਨੇ ਫੜ ਹੀ ਲੈਣਾ। ਸਮਝ ਰਾਖੋ ਚੀਤ, ਮਨ ਵਿੱਚ ਇਹ ਗੱਲ ਨੂੰ ਸਮਝ ਲੈ। ਤੇ ਕੀ ਕਰਾਂ ਮੈਂ ਹੁਣ, ਫਸ ਗਿਆ ਹਾਂ, ਕੀ ਕਰਾਂ? ਪਾਤਸ਼ਾਹ ਕਹਿੰਦੇ, ਕਹੈ ਨਾਨਕ ਰਾਮ ਭਜ ਲੈ, ਆਹ ਕੰਮ ਕਰ, ਜਾਤ ਅਉਸਰ ਬੀਤ, ਸਮਾਂ ਲੰਘਦਾ ਜਾ ਰਿਹਾ ਹੈ, ਸਮਾਂ ਲੰਘਦਾ ਜਾ ਰਿਹਾ ਹੈ। ਰੇ ਮਨ ਰਾਮ ਸਿਉ ਕਰ ਪ੍ਰੀਤ। ਇਹ ਕਿਉਂ ਕਿਹਾ ਗਿਆ ਹੈ? ਕਿਉਂਕਿ ਮੈਂ ਪੇਖਿਓ ਰੀ ਮੋਹਨ ਊਚਾ, ਸਮਝ ਆ ਗਈ ਹੈ, ਮੋਹਨ ਸਭ ਤੇ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ, ਮੋਹਨ ਸਭ ਤੇ ਊਚਾ, ਮੋਹਨ ਸਭ ਤੇ ਊਚਾ।